ਪਿਆਰੀ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਗੁਦਾਮ ਹਾਲ ਭਾਵ ਰਾਸ਼ਨ ਦਾ ਸਟੋਰ, ਲੰਗਰ ਹਾਲ ਸ੍ਰੀ ਗੁਰੂ ਰਾਮਦਾਸ ਜੀ। ਕਰੀਬ ਕਰੀਬ ਸਾਰੀਆਂ ਸੰਗਤਾਂ ਇਸ਼ਨਾਨ ਕਰਨ, ਮੱਥਾ ਟੇਕਣ, ਪ੍ਰਸ਼ਾਦ ਲੈਣ ਤੇ ਫਿਰ ਪ੍ਰਸ਼ਾਦਾ ਛਕਣ ਲਈ ਲੰਗਰ ਹਾਲ ਵਿੱਚ ਜਾਂਦੀਆਂ ਨੇ ਤੇ ਸੇਵਾ ਵੀ ਕਰਦੀਆਂ ਨੇ। ਲੰਗਰ ਹਾਲ ਸਟੋਰ ਵਿੱਚ ਸਭ ਵਸਤਾਂ ਸੰਗਤਾਂ ਲੈ ਕੇ ਗੁਰੂ ਜੀ ਦੀਆਂ ਖੁਸ਼ੀਆਂ ਹਾਸਲ ਕਰਦੀਆਂ ਨੇ। ਲੰਗਰ ਹਾਲ ਸਟੋਰ ਦੇਖ ਕੇ ਮਨ ਖੁਸ਼ੀ ਨਾਲ ਭਰ ਜਾਂਦਾ ਹੈ। ਇਨਸਾਨ ਵੀਡੀਓ ਬਣਾਉਂਦਾ ਬਣਾਉਂਦਾ ਥੱਕ ਜਾਏਗਾ, ਪਰ ਕਿੱਥੇ ਕਿੱਥੇ ਕੀ ਕੀ ਸਮਾਨ ਕਿੰਨਾ ਕੁ ਪਿਆ ਏ, ਦਿਖਾਉਣਾ ਸੌਖਾ ਨਹੀਂ। ਸਭ ਕਮਰੇ, ਸਭ ਹਾਲ ਭਰੇ ਪਏ ਨੇ। ਕਿੰਨੇ ਸਾਲ ਪਹਿਲਾਂ ਗੁਰੂ ਜੀ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ ਤੇ ਗਾਂਹ ਜੁਗੋ ਜੁਗੰਤਰ ਚੱਲਦੀ ਰਹੇਗੀ। ਚੱਕੀਆਂ ਚੱਲਦੀਆਂ ਰਹਿਣਗੀਆਂ, ਭੱਠੀਆਂ ਬਲਦੀਆਂ ਰਹਿਣਗੀਆਂ ਤੇ ਸੰਗਤਾਂ ਛਕਦੀਆਂ ਰਹਿਣਗੀਆਂ, ਪਰ ਇਹ ਖਜ਼ਾਨਾ ਅਟੁੱਟ ਵਰਤਦਾ ਰਹੇਗਾ। ਸਦੀਆਂ ਤਾਂ ਬਦਲ ਜਾਣਗੀਆਂ, ਪਰ ਪ੍ਰਸ਼ਾਦਾ ਵਾਹਿਗੁਰੂ, ਦਾਲ ਵਾਹਿਗੁਰੂ, ਖੀਰ ਵਾਹਿਗੁਰੂ ਜੀ ਦੀ ਧੁੰਨੀ ਹਮੇਸ਼ਾ ਗੂੰਜਦੀ ਰਹੇਗੀ। ਸੰਗਤ ਜੀ, ਸਿਫਤ ਨਹੀਂ ਹੋ ਸਕਦੀ ਉਸ ਦੀ ਵਡਿਆਈਆਂ ਦੀ। ਬਸ ਸਿਰ ਝੁਕ ਜਾਂਦਾ ਏ, ਸੋਚ ਰੁਕ ਜਾਂਦੀ ਏ ਤੇ ਇੱਕ ਹੀ ਅਰਦਾਸ ਹੁੰਦੀ ਏ, ਹੇ ਮੇਰੇ ਮਾਤ ਪਿਤਾ, ਹੇ ਵਾਹਿਗੁਰੂ, ਹੇ ਗੁਰੂ ਰਾਮਦਾਸ ਜੀ, ਤੁਸੀਂ ਸਾਨੂੰ ਆਪਣੀ ਸੇਵਾ 'ਚ ਲਗਾਈ ਰੱਖਣਾ। ਸੰਗਤ ਜੀ, ਆਪ ਵੀ ਜਦ ਗੁਰੂ ਜੀ ਦੇ ਦਰਸ਼ਨਾਂ ਨੂੰ ਆਓ ਤਾਂ ਲੰਗਰ ਗੁਦਾਮ ਹਾਲ ਦੇ ਵੀ ਦਰਸ਼ਨ ਕਰਨਾ ਤੇ ਇੱਥੇ ਸੇਵਾ ਵੀ ਨਿਭਾਉਣੀ। ਧੰਨਵਾਦ ਜੀ।